ये है ਰਾਜਸਥਾਨ ਕਾ ਕੂਆਂ। ਆਜੋ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਤੇ ਅੱਜ ਬਾਹਰ ਆਂ ਜੀ ਆਪਾਂ ਬਾਹਣ ਹੁਣ ਤੁਹਾਨੂੰ ਹਾਲੈਂਡ ਛਪੰਜਾ ਤੀਹ। ਆਇਓ ਰੇ ਆਜੋ। ਕੀ ਹਾਲ ਚਾਲ ਹੈ ਜੀ? ਕਿੱਥੋਂ ਕਿੱਥੋਂ ਜੁੜ ਚੁੱਕੇ ਸੱਜਣ ਮਿੱਤਰ ਬੇਲੀ ਯਾਰ ਬੇਲੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਲਵਦੀਪ ਸਿੰਘ ਬੱਗੀ, ਇਹ ਤਾਂ ਪਿੰਡਾਂ ਵਾਲੇ ਜੁੜੇ ਹੋਏ ਆ। ਅੱਜ ਬਹੁਤ ਦਿਨਾਂ ਬਾਅਦ ਲਾਈਵ ਆਏ ਆ ਜੀ ਤੇ ਅੱਜ ਲੱਗੇ ਜੀ ਬਾਣ ਬਾਉਣ, ਸੋਚਿਆ ਲਾਈਵ ਕੀਤਾ ਜਾਏ ਥੋੜਾ ਟਾਈਮ।
Sarvan implement ਸੰਗਰੀ ਵਾਲੇ Sarvan ਦੀਆਂ ਬਣੀਆਂ ਹੋਇਆ ਤਵੀਆਂ ਜੀ ਚੌਵੀ। ਦਰਸ਼ਕ ਜਿਹੜੇ ਬਾਣ ਬਾਣ ਦੇਖ ਰਹੇ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਰੋਡ ਤੇ ਖੜੇ ਹੋਏ। ਚਾਰ ਮਿੰਟਾਂ 'ਚ ਢਾਈ ਕਿੱਲੇ ਵਾਹਤੇ, ਚਾਰ ਤਾਂ ਲੱਗੇ ਵੀ, ਸੌਰੀ, ਚਾਰ ਮਿੰਟਾਂ 'ਚ ਸੱਤ ਕਨਾਲਾਂ, ਕਿੱਲੇ ਤੋਂ ਇੱਕ ਕਨਾਲ ਘੱਟ। ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ। ਇਹਨਾਂ ਦਾ ਆਹ ਸੁੱਖ ਹੈ, ਬੈਕ ਕਰਕੇ ਜਿੱਥੇ ਮਰਜ਼ੀ ਲਾ ਲਓ। ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ। ਤੇ ਆਪਣੇ ਬਰਸਾਤ ਨਹੀਂ ਹੋਈ ਜੀ, ਮੌਸਮ ਸਾਫ਼ ਆ। ਕਿੱਥੇ ਕਿੱਥੇ ਮੀਂਹ ਪੈ ਗਿਆ ਕਮੈਂਟ ਕਰਕੇ ਜ਼ਰੂਰ ਦੱਸੋ। ਦੇਖੋ ਸੂਰਜ ਹਜੇ ਖੜਾ ਤੇ ਇੱਧਰ ਦਰਸ਼ਕ ਆਨੰਦ ਮਾਣਦੇ ਹੋਏ। ਐ ਪਾਣੀ ਭਰ ਕੇ ਛੱਡ ਦਈਏ ਨਾ ਬੱਚੇ ਓਏ, ਨਾ ਉੱਡ ਸਕਣ, ਜਾਲ ਪਿਆ ਉੱਤੇ।
ਭਾਨਾ ਡਰਾਈਵਰ ਧੌਣ ਘੱਟ ਮੁੜਦੀ ਆ ਭਾਨੇ ਡਰਾਈਵਰ ਦੀ। ਜੇ ਕੱਢਦਾ ਹੋਇਆ ਬੈਕ ਕਰ ਕਰਕੇ। ਇਹ ਆਪਣਾ ਬਹੁਤ ਲੰਮੇ ਸਮੇਂ ਤੋਂ ਬਣਿਆ ਹੋਇਆ ਪੁਰਾਣਾ ਖੂਹ ਹੈ ਜੀ ਇਹ। ਤੇ ਇਹਦਾ ਦਰਸ਼ਕ ਆ ਜਿਹੜੇ ਟਰੈਕਟਰ ਦੇਖਣ ਆ ਚੁੱਕੇ ਆ ਵਾਹਣ ਵਾਹੁੰਦੇ ਹੋਏ। ਕਿੱਥੇ? ਹਾਂ, ਖੂਹ ਇਹ ਸਿਰਫ ਬਿਲ ਪੰਜਾਬ 'ਚ ਹੀ ਇਹੋ ਜਿਹਾ ਮਾਹੌਲ ਮਿਲ ਸਕਦਾ ਜਿਹੜਾ ਖੁੱਲ੍ਹੇ ਦਿਲ ਨਾਲ ਬੈਠ ਕੇ ਆਪਾਂ ਟਰੈਕਟਰ ਵਾਹੁੰਦਾ ਦੇਖ ਸਕਦੇ ਹਾਂ। ਆਹ ਦੇਖੋ, ਸਿਰਫ ਟਰੈਕਟਰ ਦੇਖਣ ਖਾਤਰ ਆਉਂਦੇ ਜਾਂਦੇ ਤੇ ਨਹੀਂ ਜਿਹਨਾਂ ਨੂੰ ਕ- ਕੰਮ ਕਿਹਾ ਆਖਣਗੇ ਬਿਜੀ ਆ ਅਸੀਂ।
ਮੈਂ ਖੇਤ ਲਾਈਵ ਕਰਿਆ ਤੇ ਉਹ ਬਾਈ ਖੜਾ
ਤੇ ਹੁਣ ਇੱਥੇ ਦੋ ਘੰਟੇ ਹੋ ਗਏ ਟਰੈਕਟਰ ਵਾਹੀ ਜਾਂਦਾ ਤੇ ਉਹ ਦੇਖੀ ਜਾਂਦੇ ਆਹ ਬਣ ਬਾਤਾ, ਆਹ ਬਾਤਾ।
ਇਹ ਜਾਂਦੇ ਗੌਰ ਨਾਲ।
ਉਹੀ ਗੱਲ ਹੈ, ਜੇਸੀਬੀ ਪੱਟਣ ਵਾਲੇ ਤਾਂ ਵੀਹ ਪੱਚੀ ਬੰਦੇ ਖੜੇ ਦੇਖਣ ਵਾਲੇ ਹੁੰਦੇ ਆ ਇਕੱਲੇ। ਨਹੀਂ ਰੁਕਦਾ।
ਮੈਂ ਘਰ ਆ ਜਾ ਦੇਖ ਲੈ।
ਟਰੈਕਟਰ ਸੋਹਣਾ ਹੀ ਵਾਲਾ ਯਾਰ।
ਟਰੈਕਟਰ ਸੋਹਣਾ ਵਾਲਾ ਬਾਈ।
ਆਨੰਦ ਲੈ ਰਹੇ ਆ ਇਹ। ਇਹ ਗੁਲਾਬੂ, ਇਹ ਕਈ ਬੈਂਕਾਂ ਦਾ ਮਾਲਕ ਹੈ। ਕਿੰਨੇ ਕਾਰਡ ਆ ਓਏ?
ਉਹ ਕਿਹੜਾ ਵਿਜੇ ਮਾਲੀਆ।
ਅਠਾਰਾਂ ਕਾਰਡ ਹੁਣ ਹੈ ਨਹੀਂ।
ਹੈਗੇ ਹੁਣ ਅਠਾਰਾਂ ਕਾਰਡ ਆ, ਏਟੀਐਮ ਕਾਰਡ ਇਹਦੇ ਕੋਲ ਅਠਾਰਾਂ, credit card, debit card, A T M card.
ਤੇ ਕੋਈ ਖਾਲੀ ਨਹੀਂ।
ਤੇ ਇਹ ਬੰਦੇ ਨੂੰ ਖਰਚਾ ਨਹੀਂ ਪੈ ਸਕਦਾ ਕੋਈ, ਐ ਨਹੀਂ ਪਤਾ ਕਿਹੜਾ ਕਾਰਡ ਵਰਤ ਲੇ।
ਨਾ ਕਦੇ ਬਟੂਆ ਖਾਲੀ ਰਿਹਾ।
ਆਹ ਹੈਗੇ ਆ,
ਆਹ ਦੇਖ, ਇੱਥੇ ਰੱਖ, ਐ ਰੱਖਦਾ ਮਾਇਆ।
ਨਾ ਨਾ ਕਦੇ ਬਟੂਆ ਖਾਲੀ ਹੋਇਆ।
ਇਹ
ਇਹਦਾ ਕਿਹੜੇ ਵੇਲੇ ਲੋੜ ਪੈ ਜੇ।
ਕਾਰਡ ਆਇਆ ਤਾਂ ਹੈਗੇ ਓਏ।
ਦੇਖ ਲੈ ਭੈਣ
ਪੰਜ ਚਾਰ ਤਾਂ ਹੈਗੇ ਆ।
ਹੁਣ ਆਪਾਂ ਤਿੰਨ ਵਾਰੀ ਕਢਾਵਾਂਗੇ, ਆਪਾਂ ਨੂੰ ਖਰਚਾ ਪਊਗਾ ਇੱਕ ਕਾਰਡ ਤੋਂ। ਇਹ ਕੋਲ ਅਠਾਰਾਂ ਕਾਰਡ ਆ, ਅਠਾਰਾਂ ਦਿਨ ਤਾਂ ਵੀ ਖਰਚਾ ਪੈਂਦਾ ਨੂੰ।
ਮੈਨੂੰ ਇੱਕ ਦਾ ਵੀ ਨਹੀਂ ਪੈਂਦਾ।
ਉਹੀ ਤਾਂ ਗੱਲ ਕਰ, ਆਪੇ ਨਹੀਂ ਪਤਾ ਤੂੰ ਕਿਹੜਾ ਦੇਣੇ ਆ ਕਿ ਨਹੀਂ।
ਨਾ ਨਾ,
ਉਹਦਾ ਇਹ ਫਿਕਰ ਹੋਵੇ ਵੀ ਦੇਣੇ।
ਕਿੰਨੇ ਚੱਲਦੇ ਆ ਉਹ ਚੋਂ ਓਏ?
ਵੱਧ ਤੋਂ ਵੱਧ ਵੀਹ ਰੁਪਏ ਕੱਟੇ ਜਾਂਦੇ ਮੇਰੇ ਕੋਲ।
ਸਾਰੇ ਨੀ ਚੱਲਦੇ। ਇੰਨੇ ਕਾਰਡ ਤਾਂ ਨਹੀਂ ਬੰਦਾ ਰੱਖ ਸਕਦਾ ਕਿ ਰੱਖ ਸਕਦਾ ਜਿੰਨੇ ਮਰਜ਼ੀ।
ਇਹ ਹੋਰ ਵੀ ਬਣਾਈ ਫਿਰ ਬੈਂਕ ਤੋਂ ਬਿਨਾਂ ਇੱਕ ਦੂਜੇ ਨੇ ਆਰ ਬੀ ਐਲ, ਬਜਾਜ,
ਉਹ ਹਾਂ, ਉਹੀ ਨਾ ਸਾਈਡਾਂ ਸੁਈਡਾਂ ਦੇ ਬਾਹਲੇ ਬਣਾਏ ਇਹਨੇ।
ਇੱਧਰ ਲਾ ਉੱਧਰ ਲਾ, ਮੈਂ ਬਾਹਲੇ ਬਣਾਈ ਬੈਠਾ।
ਤਰਮਾਲ ਲਿਆਇਆ ਬੰਦਾ। ਪਹਿਲਾਂ ਸੁਣਾਉਂਦੇ ਕਹਾਣੀ, ਕਹਿੰਦਾ ਕੀ ਹੈ ਝੋਲੇ 'ਚ? ਕਹਿੰਦਾ ਤਰਮਾਲ। ਤਾਂ ਬੰਦਾ ਮਾਰ ਕੇ ਨਹਿਰ ਸਿੱਟਤਾ, ਝੋਲਾ ਖੋਲਿਆ ਤਾਂ ਉਹ ਤਰਾਂ ਨਿਕਲੀਆਂ।
ਆ ਦੇਖ।
ਕੌਣ ਆ ਓਏ? ਰੱਖੇ ਫਿਰ।
ਮੈਂ ਮੈਨੂੰ ਐ
ਹੋਰ ਕੱਢ ਲਓ ਭੈਣ, ਉਹ ਤਾਂ ਚੱਕ ਲਓ ਹੋਰ।
ਭਰਜਾਈ ਨੂੰ ਮੇਰੇ ਤੋਂ ਫੋਨ ਕਰ।
ਉਹ ਸੰਗੀ ਜਾਂਦੇ ਆ, ਦੇ ਇਹਨਾਂ ਨੂੰ ਯਾਰ ਉੱਧਰ।
ਬਸ ਬਸ ਬਾਈ।
ਕੀ ਐਂ ਕਰੇਗਾ ਨਹੀਂ ਕਰਮਾਂ ਚ ਹੈ ਹੀ ਨਹੀਂ।
ਓਏ ਆਹ ਦੇਖ, ਇਹ ਬੈਠਾ, ਇਹਨੇ ਦੇਖਣਾ ਉਹਨੂੰ ਫੌਜੀ ਵੱਡੀ ਫੜਾਊਗਾ।
ਹਾਂ ਗੱਲ ਕੀ ਹੈ?
ਆਹ ਚੱਕਰ ਹੈ। ਲੈ ਦੇ ਦੇ, ਲੈ ਦੇ ਦੇ, ਲੈ ਲੈ
ਐ ਕਿਵੇਂ ਫੜਾਇਆ ਯਾਰ? ਕਰਮਾਂ ਚ ਉਹਦੇ ਆ।
ਲੈ ਜਾਂਦਰਾ ਓਏ,
ਐ ਉਹ ਦਾਣੇ ਦਾਣੇ ਦਾ ਲਿਖਿਆ ਥਾਣੇ ਵਾਲੇ ਗੱਲ।
ਇਹਨੂੰ ਦੇ ਦੇ।
ਅੱਧੀ ਦੇ ਦੇ, ਉਹ ਅੱਧੀ ਦੀ ਕਰ ਲੈਣਗੇ। ਤੇ ਤਰਮਾਲ ਵੀ ਪਹੁੰਚ ਚੁੱਕੀ ਹੈ ਇੱਥੇ।
ਉਹ ਸਮਾਨ ਕਿੱਥੇ ਆਉਂਦਾ ਸਾਲਾ ਨਾਲ ਤੇ
ਉਹ ਖੇਤੋਂ ਤੋੜ ਕੇ ਲਿਆਇਆ ਭੈਣ ਨੂੰ ਤਾਂ ਤੋੜ ਲਿਆ।
ਹਾਂ। ਓਏ ਓਏ ਓਏ, ਬਾਈ ਬਹੁਤ ਬੇਇੱਜ਼ਤੀ ਵਧਾਈ ਜਾਂਦੇ। ਆਇਆ ਤਾਂ ਕਰਦਾ ਹੀ ਬਹੁਤ ਹੈ। ਕਰਦਾ ਬਾਹਲਾ ਕਰਦਾ ਤੇਰਾ।
ਬਾਹਲਾ ਕਰਦਾ ਇਹਦਾ ਤਾਂ ਬਾਹਲਾ ਕਰਦਾ।
ਆਹ ਦੇਖਣ ਖਾਤਰ ਇੰਨੇ ਬੰਦੇ ਖੜੇ ਆ।
ਐ ਬੈਠੇ ਸੀਗੇ ਤੇ ਤੇਲ ਪਾ ਕੇ ਪਿਆ ਕਰਤਾ ਭੈਣ
ਹੁਣ ਮਾਰ ਦੇ ਨਾ।
ਤੇ ਮੈਨੂੰ ਬਸ ਕਹਿੰਦੇ ਛੜਾਈ ਛੜਾਈ, ਮੈਂ ਵੀ ਛੜਾਈ ਕਿੱਥੇ ਚਲਾ ਜਾਂਦਾ।
ਮਾਰਾ ਕੁੱਤੀ ਤੇ
ਹਾਂ, ਮੈਂ ਗਿਆ ਹੀ ਨਹੀਂ ਵਿੱਚ। ਅੱਗੇ ਤੇ ਸਾਥੀ ਤੇ ਕਿਤੇ ਉਹ ਲੱਗ ਗਿਆ, ਮੈਂ ਕੱਟ ਜਾ ਹੋ ਗਿਆ ਤੇ ਮੁੜ ਕੇ ਮੈਂ ਤਾਂ ਵੀ ਬਚੂਗਾ ਪਾ ਗਿਆ।
ਪੰਜਾਬ ਬਣੇਗਾ ਪਾਕਿਸਤਾਨ ਇਨਸ਼ਾਅੱਲਾ, ਜ਼ਰੂਰ ਬਣੇ ਜੀ।
ਉਹ ਮੈਂ ਖੜਾ ਹੋ ਗਿਆ, ਖੜਾ ਹੋ ਆ ਗਈ, ਫਿਰ ਖੜਾ ਹੋ ਗਿਆ, ਉਹਨੇ ਦੁਬਾਰਾ ਝੋਲਾ ਮਾਰਿਆ, ਮੁੜ ਕੇ ਬੈਠ ਕੇ ਜਾ ਕੇ ਪੈ ਗਿਆ।
ਅਸੀਂ ਤਾਂ ਆਪ ਕਹਿੰਦੇ ਹਾਂ ਤੁਹਾਡਾ ਪੰਜਾਬ ਪਾਕਿਸਤਾਨ ਬਣੇ ਤੇ ਸਾਡਾ ਪੰਜਾਬ ਭਾਰਤ ਬਣੇ।
ਫਿਰ ਵੀਹ ਪੱਚੀ ਦਿਨ ਬੈਠ ਕੇ ਜੋ ਰਾਤ ਨੂੰ ਨਿਕਲਿਆ ਕਰੇ, ਹਨੇਰਾ ਹੋ ਜਾ ਕਰੇ ਤੇ ਪਾਣੀ ਦਾ ਤੌਲਾ ਭਰ ਕੇ ਲੈ ਜਾ ਕਰੇ ਆਪਦਾ।
ਇਹ ਜਿਹੜੀ ਪੁਲਿਸ ਵੀ ਰੌਲਾ ਪਾਉਂਦਾ।
ਤੇ ਐਂ ਦੋ ਤਿੰਨ
ਕੋਈ ਰੋਟੀ ਪਾਣੀ।
ਐਂ ਲਾਉਂਦਾ ਮੁੰਡਾ ਬੈਕ ਕਰ ਕਰਕੇ ਖੁੰਝੇ ਕੱਢਦਾ ਖੁੰਝੇ।
ਦਿਨ ਰੋਟੀ ਨਹੀਂ ਖਾਧੀ, ਮੁੜ ਕੇ ਥਾਲ ਧਰਿਆ ਕਰਨ ਉਹ ਅੰਦਰ ਹੀ ਰਹਿ ਗਿਆ। ਹਾਂ, ਤਾਂ ਹੀ ਤਾਂ ਉਹ ਸੰਤ ਜੀ ਕਹਿੰਦੇ ਉਹ ਅੰਦਰ ਹੀ ਪਿਆ ਰਹੇ।